ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਜਿਹੜਾ ਬਾਈ ਦਾ ਘਰ ਨੇੜੇ ਗਲੋਬਲ ਸਕੂਲ ਰਹਿ ਜਾਂਦਾ, ਹਾਈਵੇ ਦਾ ਜਿਹੜਾ ਮੇਨ ਹਾਈਵੇ ਆਉਂਦਾ ਜੀ ਅੰਮ੍ਰਿਤਸਰ ਟੂ ਬਠਿੰਡਾ NH 54, ਉਹਦੇ ਉੱਪਰ ਹੀ ਬਾਈ ਦਾ ਘਰ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਜੀ, ਜਿਹਦੇ 'ਚ ਇੱਕ ਗੱਬਣ ਗਾਂ ਸੋਹਣੀ HF ਜੀ ਚੰਗੇ ਦੁੱਧ ਵਾਲੀ, ਇੱਕ ਕ੍ਰੋਸ ਅੰਗਾ ਸੋਇਆ ਸਵਾਇਆ ਨਾਗਾ ਤੇ ਇੱਕ ਵੱਛੀ ਆ। ਦੁੱਧ ਦਾ ਕੰਮ ਆ ਬਾਈ ਹੁਣਾਂ ਦਾ, ਦੇਖ ਸਕਦੇ ਹੋ। ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ, ਮੱਝਾਂ ਵੀ ਨੇ ਤੇ ਗਾਵਾਂ ਵੀ ਨੇ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਿੱਕਾ ਬਰਾੜਾ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ?
9814135088।
ਠੀਕ ਆ ਬਾਈ, ਘਰ ਦੇ ਪਸ਼ੂ ਹੀ ਆ ਜੀ?
ਹਾਂਜੀ, ਆਪਣੇ ਘਰ ਦੇ।
ਠੀਕ ਆ ਬਾਈ, HF ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂੰਦੀ ਹੈ ਜੀ?
ਸੂਆ ਬਈ ਜੀ ਤੀਜਾ ਸੂੰਦੀ ਹੈ।
ਤੀਜਾ ਸੂੰਦੀ ਹੈ, ਠੀਕ। ਸਮਾਂ ਕਿੰਨਾ ਕੁ ਲਊਗੀ ਬਾਈ?
ਸਮਾਂ ਇਹਦੇ 10 ਤੋਂ 12 ਕੁ ਦਿਨ ਸਨ।
ਠੀਕ ਆ ਬਾਈ, ਪਿਛਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਆ ਜੀ ਇਹਦਾ?
ਪਿਛਲੇ ਸੂਏ ਦਾ 25 ਕਿਲੋ।
ਚੋਇਆ ਵਾ ਆਪਣਾ ਜੀ?
ਹਾਂਜੀ, ਚੋਇਆ।
ਠੰਡੀ ਆ ਬਾਈ ਪੂਰੀ?
ਹਾਂਜੀ, ਠੰਡੀ ਸੀਲ ਹੈ ਜੀ, ਘਰ ਦੀ ਗਾਂ ਆਪਣੀ।
ਠੀਕ ਆ ਜੀ, ਥਣਾਂ ਦੀ ਵੀ ਡਨ ਹੈ ਜੀ?
ਡਨ ਨਹੀਂ ਡਨ।
ਤੋਰ ਕੇ ਦਿਖਾ ਦੀ ਵੀਰ।
ਰਾਜੂ ਤੋਰ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ ਜੀ, ਸਮਾਂ 10 ਤੋਂ 12 ਦਿਨ ਡੇਟ ਮੁਤਾਬਕ ਪਏ ਆ ਜੀ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਕਈ ਵਾਰ ਉੱਪਰ ਵੀ ਲੈ ਜਾਂਦਾ ਜੀ।
ਮੱਖੀਆਂ ਜੀਆਂ ਜ਼ਿਆਦੇ ਰਾਜੂ ਉਧਰ ਨੂੰ ਲੈ। ਆਰਾਮ ਨਾਲ ਭੱਜਣ ਨਾ ਦੀ, ਆਰਾਮ ਜਿਹੇ ਨਾਲ ਲਈ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਵਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ। 10-12 ਦਿਨਾਂ ਤੱਕ ਤਾਂ ਸਾਰੀਆਂ ਵਲ ਢਿੱਲਾ ਕਰਮ ਵਾਲੀ ਨੇ ਕੱਢ ਕੇ ਸੂਣਾ। ਲਿਆਓ ਜੀ ਵਾਪਸ।
ਮੋੜ ਲਿਆ ਬਾਈ।
ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਫੋਟ ਸ਼ੰਕ ਭੂਰਾ ਵੀ ਨਹੀਂ, ਚਾਰ ਹੀ ਥਣ ਆ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਵਜਨ ਵਜੂਦ ਦੇ ਪੱਖ ਤੋਂ ਵੀ ਪੂਰੀ ਚੰਗੀ ਆ ਜੀ। ਬੰਨ ਲਓ ਜੀ ਉੱਥੇ ਲਿਜਾ ਕੇ।
ਬੰਦ ਬਈ।
ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਪਿਛਲੇ ਸੂਏ ਦਾ 25 ਲੀਟਰ ਬਾਈ ਦੱਸਦਾ ਕਿ ਆਪਣਾ ਚੋਇਆ ਵਾ ਜੀ। ਐਤਕੀਂ ਯਾਰ ਉਮੀਦ ਪਲੱਸ ਦੀ ਆ, ਕਿਉਂਕਿ ਵੀਰੇ ਮੌਸਮ ਚੰਗਾ ਆ ਜਾਣਾਗਾ ਤੇ ਜਿੰਨਾ ਦੁੱਧ ਮਰਜ਼ੀ ਚੋ ਲਿਓ। ਬਾਕੀ ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇੱਕ ਪਾਸੇ ਥੋੜੀ ਜਿਹੀ ਬਾਈ ਭਲ ਕਰੀ ਫਿਰਦੀ ਹੈ ਜੀ ਇਹ।
ਇਹ ਬਹਿਣ ਨਾਲ ਹੀ ਹੋ ਜਾਂਦੇ, ਇੱਕ ਪਾਸੇ ਜ਼ਿਆਦਾ ਬਹਿੰਦੀ ਹੈ ਜੀ। ਥੋੜਾ ਜਿਹਾ ਉਹ ਭਰਤ ਪਾਈ ਕਰਕੇ ਨਾ, ਤੇ ਉਹ ਕੱਲ ਦੀ ਆਈ ਬਹਿੰਦੀ ਹੈ।
ਠੀਕ ਆ ਜੀ। ਠੀਕ ਆ ਜੀ, ਉਹਦੇ ਨਾਲ ਥੋੜਾ ਜਿਹਾ ਹੋ ਜਾਂਦਾ।
ਡਿੱਗੀ ਹੈ ਖਾਲੀ। ਹਾਂਜੀ ਹਾਂ,
ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਥਣਾਂ ਦੀ ਡਨ ਹੋਊਗੀ।
ਥਣਾਂ ਦੀ ਹੋ।
ਤੇ ਡਿਮਾਂਡ ਬਾਈ ਕੀ ਰਹਿਣ ਵਾਲੀ ਇਹਦੀ ਜੀ?
ਇਹ ਤਿੰਨ ਤਿੰਨ ਨਾ ਗਈ, ਤਿੰਨਾਂ ਦੇ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰ ਲਾਂਗੇ। ਠੀਕ ਹੈ ਜੀ, ਡਿਮਾਂਡ ਆ ਬਾਈ ਕਹਿੰਦਾ ਇਹਦੀ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਅੱਗੇ 2 ਨੰਬਰ ਸੂਆ ਵੀਰੇ ਕਿੰਨਵਾਂ ਜੀ ਇਹ?
ਇਹ ਵੀ ਤੀਜਾ ਸੂਆ ਜੀ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ 20 ਤੋਂ 25 ਦਿਨ ਹੋ ਗਏ ਜੀ। ਬੱਚਾ ਉਹ ਬੱਚਾ ਖੜਾ ਜੀ ਉਹਦਾ।
ਬੱਚਾ ਜੀ ਇਹਦਾ? ਬੱਚਾ ਤੁਹਾਨੂੰ ਬੱਚਾ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਬਾਅਦ ਚ ਉਧਰ ਨੂੰ ਵੀਰੇ ਲੈ ਚੱਲਿਓ, ਆਪਾਂ ਨਾਲੇ ਬੱਚਾ ਦਿਖਾ ਦਾਂਗੇ।
ਤੇ ਕਿੰਨਾ ਦੁੱਧ ਤਿਆਰ ਆ ਜੀ?
12 ਕਿਲੋ ਦੁੱਧ ਤਿਆਰ।
ਜੋਕ ਕੇ ਦੇ ਦਾਂਗੇ।
ਹਾਂਜੀ, ਦੇ ਦਾਂਗੇ। ਦੋ ਡੰਗ ਚਾਰ ਡੰਗ ਚੋਲੇ ਹਾਂ, ਥਣਾ ਦੀ ਡੰਗ।
ਥਣਾ ਦੀ ਡੰਨ ਜੀ? ਠੰਡੀ ਹੈ ਜੀ ਪੂਰੀ?
ਠੰਡੀ ਸੀਲ ਹੈ ਜੀ।
ਠੀਕ ਹੈ ਜੀ, ਉਧਰ ਨੂੰ ਲੈ ਚੱਲਿਓ, ਨਾਲੇ ਆਪਾਂ ਉਧਰ ਬੱਚਾ ਦਿਖਾ ਦਿੰਨੇ ਆ ਜੀ। ਸੂਆ ਤੀਜਾ ਸੂਈ ਆ, ਕ੍ਰੋਸ ਅੰਗ ਆ, ਦੁੱਧ ਬਈ ਮੱਝਾਂ ਵਰਗਾ ਹੀ ਹੋਣਾ ਸੰਘਣਾ ਇਹਦਾ।
ਹਾਂਜੀ, ਬਹੁਤ ਸੰਘਣਾ ਦੁੱਧ।
ਠੀਕ ਹੈ ਜੀ, ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। 12 ਕਿਲੋ, 12 ਕਿਲੋ ਜੀ, 12 ਕਿਲੋ ਦੁੱਧ ਜੋਕ ਕੇ ਲੈ ਜਾਓ।
ਹਾਂਜੀ, 12 ਕਿਲੋ।
2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਬੱਚਾ ਤੁਹਾਨੂੰ ਦਿਖਾ ਦਿੰਨੇ ਆ ਜੀ, ਬੱਚਾ ਮਗਰ ਆ ਜਾਂਦਾ ਜੀ, ਬੱਚਾ ਲੈ ਚੱਲਿਓ ਜੀ ਇੱਧਰ ਨੂੰ, ਚੈੱਕ ਕਰ ਸਕਦੇ ਹੋ। ਥਣਾ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ, ਅੰਗ ਕ੍ਰੋਸ ਆ ਜੀ। ਲੈ ਚੱਲੀ ਵੀਰੇ। ਕਰਮ ਵਾਲੀਆਂ ਦਾ ਦੁੱਧ ਇਹਨਾਂ ਦਾ ਸੰਘਣਾ ਹੁੰਦਾ ਜੀ, ਮੱਝਾਂ ਵਰਗਾ ਹੀ ਹੁੰਦਾ ਗਾ। ਜਿਨ੍ਹਾਂ ਨੇ ਥੋੜੇ ਪੈਸੇ ਲਾਉਣੇ ਆ, ਨਾਲੇ ਤੁਹਾਨੂੰ ਜਾਇਜ਼ ਭਾਅ 'ਚ ਮਿਲ ਜਾਣੀ ਆ ਤੇ ਨਾਲੇ ਦੁੱਧ ਘਰੇ ਪੀਣ ਨੂੰ ਸੰਘਣਾ ਵਧੀਆ ਹੋਊਗਾ ਜੀ। ਠੰਡੀ ਸੀਲ ਆ ਬਾਈ?
ਹਾਂਜੀ, ਪੂਰੀ ਠੰਡੀ।
ਤੇ ਇਹਦੀ ਡਿਮਾਂਡ ਬਾਈ?
ਫੋਨ ਤੇ ਕਰਾਂਗੇ।
ਇਹਦੀ ਵੀ ਡਿਮਾਂਡ ਵੀ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਤੇ ਇਹ ਵੱਛੀ ਦੀ ਬਾਈ ਕੀ ਡਿਟੇਲ ਆ ਜੀ, ਕਿੰਨੀ ਕੁ ਉਮਰ ਆ ਜੀ ਇਹਦੀ?
ਇਹ ਆਪਣੀ ਘਰ ਦੀ ਗਾਂ ਦੀ ਵੱਛੀ ਹੈ ਜੀ, 25 ਕਿਲੋ ਦੁੱਧ ਸੀ ਮਾਂ ਥੱਲੇ।
ਇਹਦੀ ਮਾਂ ਥੱਲੇ।
ਹਾਂਜੀ।
ਠੀਕ ਆ ਬਾਈ, ਇਹਦਾ ਕੋਈ ਸੀਮਨ ਰਿਕਾਰਡ ਹੈਗਾ ਆਪਣਾ?
ਨਹੀਂ, ਰਿਕਾਰਡ ਹੈ ਨਹੀਂ ਕੋਈ ਤੇ ਊਂ ਚੰਗੀ ਗਾਂ ਦੀ ਵੱਛੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਉਮਰ ਇਹਦੀ ਕਿੰਨੀ ਹੈ ਜੀ?
ਉਮਰ ਜੀ 6-7 ਮਹੀਨੇ ਬਾਅਦ।
6 ਸਾਲ, ਬੱਚਾ ਹੀ ਆ ਹਜੇ, ਛੋਟਾ ਹੀ ਹੈ ਜੀ।
ਬੱਚਾ ਹੀ ਆ। ਹਾਂਜੀ ਹਾਂਜੀ।
ਬਾਕੀ ਝੋਲੀ ਵੀਰੇ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ, ਫੋਟ ਸ਼ੰਕ ਭੂਰਾ ਵੀ ਨਹੀਂ। ਮਦਰ ਮਿਲਕ ਰਿਕਾਰਡ ਇਹਦਾ ਬਾਈ ਦੱਸਦਾ ਕਿ 25 ਕਿਲੋ ਦਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।